ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪੱਤਰਕਾਰ ਵੀਰਾਂ ਦੇ ਸਾਹਮਣੇ ਉਹਨਾਂ ਲੋਕਾਂ ਦੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ 'ਚ ਸਾਹਮਣੇ ਹੋਏ ਹਾਂ ਮੁੱਖ ਮਕਸਦ ਪੁਰਾਤਨ ਹੰਸਲੀ ਜਿਸ ਦੇ ਰਾਈ ਸਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਜਾਂ ਹੋਰ ਪਾਵਨ ਸਰੋਵਰਾਂ ਨੂੰ ਪਰਾਚੀਨ ਸਮੇਂ ਜਲ ਪ੍ਰਦਾਨ ਕੀਤਾ ਜਾਂਦਾ ਰਿਹਾ ਉਹ ਇੱਕ ਇਤਿਹਾਸਕ ਵਿਰਾਸਤ ਹੈ ਜੋ ਸਿੱਖ ਪੰਥ ਦੇ ਨਮਾਇਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਹੈ। ਔਰ ਪਤਾ ਲੱਗਿਆ ਇਸ਼ਤਿਹਾਰਾਂ ਚ ਜੋ ਛੱਕੇ ਸਾਹਮਣੇ ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਹਾਂਸਲੀ ਦੀ ਜਿਹੜੀ 2 2.5 3 ਕਿੱਲੇ ਜ਼ਮੀਨ तकरीबन ਇਧਰੋਂ ਕਿਲੋਮੀਟਰ 2 ਕਿਲੋਮੀਟਰ ਲੰਮੀ ਜਾਂ 50 ਫੁੱਟ ਚੌੜੀ ਇਹ ਸਾਰੀ ਦੀ ਸਾਰੀ ਵੇਚਣ ਦੀ ਤਿਆਰੀ ਕਰਕੇ ਭੂਮ ਮਾਫੀਏ ਦੇ ਰਾਹੀਂ ਇਹ ਡਾਕੂ ਮਹਿਕਮਾ ਜਿਹੜਾ ਹੈ ਇਹਨਾਂ ਕੱਲ 22 ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅਮਰਕੋਟ ਖੁੱਲੀ ਬੋਲੀ ਰੱਖ ਦਿੱਤੀ ਜਿਹਦੇ ਵਿਰੋਧ ਵਿੱਚ ਇਥੋਂ ਦੀਆਂ ਇਲਾਕੇ ਦੀਆਂ ਸੰਗਤਾਂ ਔਰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਇਸ ਗੱਲ ਦੀ ਠੇਸ ਵੱਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਇਸ ਹੰਸਲੀ ਦੀ ਸੇਵਾ ਸੰਭਾਲ ਕਰਨੀ ਇਸ ਵਿਰਾਸਤ ਨੂੰ ਜਿਉਂਦਾ ਤਿਉਂ ਜਿਉਂਦਾ ਰੱਖਣਾ ਆਲੇ-ਦੁਆਲੇ ਨੂੰ ਸਾਫ਼ ਸੁਥਰਾ ਬਣਾਉਣਾ ਤੇ ਗੁਰੂ ਸਾਹਿਬਾਂ ਦੇ ਨਕਸ਼ੇ ਕਦਮ ਚੱਲਦਿਆਂ ਜਿਵੇਂ ਕਦੇ ਅਮਰਸਰ ਸਾਹਿਬ ਸਾਕੇ ਕਿਸੇ ਨੂੰ ਗੁਰੂ ਬਾਜ਼ਾਰ ਬਣਾ ਕੇ ਦਿੱਤਾ ਕਿਸੇ ਨੂੰ ਖੂਹ ਤੇ ਬੌਲੀਆਂ ਲਵਾ ਕੇ ਦਿੱਤੇ ਕਿਸੇ ਨੂੰ ਕੋੜੀ ਖਾਨੇ ਬਣਾ ਕੇ ਦਿੱਤੇ ਕਿਸੇ ਨੂੰ ਗੁਰੂ ਕੇ ਬਾਗਲ ਵਾਕੇ ਦਿੱਤੇ ਵਾਤਾਵਰਨ ਵਾਸਤੇ ਅੱਜ ਉਸੇ ਨਕਸ਼ੇ ਤਹਿਤ ਇੱਥੋਂ ਦੇ ਲੋਕਾਂ ਵਾਸਤੇ ਇਹਨੂੰ ਸੋਨਾ ਬਣਾਉਣਾ ਸੀ ਆਲੇ-ਦੁਆਲੇ ਨੂੰ ਵਾਤਾਵਰਨ ਦੇਣਾ ਸੀ ਆਵਾਜਾਈ ਦੇਣੀ ਸੀ ਇੱਥੋਂ ਦੀਆਂ ਸਹੂਲਤਾਵਾਂ ਦੇਣੀਆਂ ਸੀ ਪਰ ਬਦਕਿਸਮਤੀ ਸ਼੍ਰੋਮਣੀ ਕਮੇਟੀ ਸਿੱਖ ਵਿਰੋਧੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੀ ਹੈ ਇਹ ਆਪਣੇ ਮਨਸੂਬਿਆਂ ਤਹਿਤ ਕੋਝੀਆਂ ਚਾਲਾਂ ਚਲਦੇ ਆ ਇਹਨੇ ਇੱਕ-ਇੱਕ ਕਰਕੇ ਪਹਿਲਾਂ ਸੇਖ ਇਤਿਹਾਸ ਦੀਆਂ ਵਿਰਾਸਤਾਂ ਕਾਰਨ ਕਾਰ ਸੇਵਾ ਦੇ ਨਾਂ ਤੇ ਟੜਵਾਈਆਂ ਨਵੀਆਂ ਬਣਾ ਲੀਆਂ ਜ਼ਮੀਨਾਂ ਦੇ ਤਬਾਦਲੇ ਕਈ ਕੁਝ ਕੀਤਾ ਹੁਣ ਜਿਹੜੀ ਰਹਿਦ ਖੋਦ ਬਚੀਆਂ ਹੁਣ ਉਹਦੇ ਤੇ ਅੱਖ ਆ ਗਈ ਆ ਜਿਹੜੀ ਹੰਸਲੀ ਦੀ ਜ਼ਮੀਨ ਹੈ ਵਿਰਾਸਤੀ ਇੱਕ ਸਾਡੀ ਵਿਰਾਸਤ ਹੈ ਔਰ ਸੱਚਖੰਡ ਦਰਬਾਰ ਸਾਹਿਬ ਗੁਰੂ ਕੀ ਨਗਰੀ ਦਾ ਇੱਕ ਪਰਮਾਨ ਹੈ ਕਿ ਮੰਨ ਲਓ ਗੁਰੂ ਕੀ ਨਗਰੀ ਕਿਉਂ ਕਿਹਾ ਜਾਂਦਾ ਹੈ ਇਹ ਪੁਖਤਾ ਸਰੋਤ ਨੇ ਸਾਡੇ ਕੋਲੇ ਜਿਹੜੇ ਉਸ ਗੱਲ ਦੀ ਗਵਾਹੀ ਭਰਦੇ ਨੇ ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਤੇ ਕਾਬੂਜ ਮਸੰਦ ਲਾਣਾ ਪੱਕੇ ਤੌਰ ਤੇ ਖਤਮ ਕਰ ਦੇਣਾ ਚਾਹੁੰਦਾ ਤੇ ਅਸੀਂ ਅੱਜ ਇਸ ਪ੍ਰੈਸ ਖਾਨ ਫਰਾਂਸ ਰਾਈ ਇਹ ਇਥੋਂ ਦੇ ਲੋਕਾਂ ਦੀ ਹਾਜ਼ਰੀ ਵਿੱਚ ਐਲਾਨ ਕਰਦੇ ਹਾਂ ਅਸੀਂ ਕਿਸੇ ਵੀ ਕੀਮਤ ਤੇ ਇਸ ਹੰਸਲੀ ਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਇਹ ਵਿਰਾਸਤ ਨੂੰ ਵੇਚਣ ਨਹੀਂ ਦੇਵਾਂਗੇ। ਕੀ ਅਧਿਕਾਰ ਹੈ ਸ਼੍ਰੋਮਣੀ ਕਮੇਟੀ ਕੋਲ ਕਿ ਵਿਰਾਸਤ ਨੂੰ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ 1901 ਐਕਟ 25 ਜਿਹੜਾ ਗੁਰਦੁਆਰਾ ਬਣਿਆ ਮੈਂ ਉਹਦੇ ਤਹਿਤ ਗੱਲ ਕਰ ਰਿਹਾ। ਨਾ ਤਾਂ ਇਹ ਕਿਸੇ ਜ਼ਮੀਨ ਦਾ ਤਬਾਦਲਾ ਕਰ ਸਕਦੇ ਆ, ਨਾ ਇਹ ਕਿਸੇ ਜ਼ਮੀਨ ਨੂੰ ਵੇਚ ਸਕਦੇ ਆ, ਨਾ ਕਿਸੇ ਦੀ ਨਾਜਾਇਜ਼ ਹਥਿਆ ਸਕਦੇ ਆ ਤੇ ਨਾ ਇਹ ਨਾਜਾਇਜ਼ ਕਿਸੇ ਨੂੰ ਦੇ ਸਕਦੇ ਆ। ਇਹ ਗੈਰਕਾਨੂੰਨੀ ਹੈ। ਇਸ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਲਵਾੜ ਹੈ ਇੱਥੋਂ ਦੇ ਇਲਾਕੇ ਦੀਆਂ ਸਿੱਖ ਸੰਗਤਾਂ ਤੋਂ ਆ ਜਿਹੜਾ ਆਵਾਜ਼ਾਈ ਵਾਤਾਵਰਣ ਤੇ ਇੱਕ ਸੁੰਦਰ ਮਾਹੌਲ ਹੈ ਇਹ ਖੋਹ ਕੇ ਇਹ ਆਪਣੇ ਚਹੇਤੀਆਂ ਨੂੰ ਇਹ ਪਲਾਟ ਕੱਟ ਕੇ ਦੇਣਾ ਚਾਹੁੰਦੇ ਨੇ ਜਿਹੜੇ ਕਿ ਕਿਸੇ ਕੀਮਤ ਤੇ برداشت ਨਹੀਂ ਤੇ ਕੱਲ ਨੂੰ ਇਹ ਲੋਕ ਦਰਬਾਰ ਸਾਹਿਬ ਦੀ ਵੀ ਖੁੱਲੀ ਬੋਲੀ ਲਾ ਦੇਣਗੇ ਜੀ ਚੜਾਵਾ ਆਉਣਾ ਬੰਦ ਹੋ ਗਿਆ ਦਰਬਾਰ ਸਾਹਿਬ ਹੁਣ ਕਮਾਈ ਦਾ ਸਾਧਨ ਨਹੀਂ ਰਿਹਾ ਇਸ ਲਈ ਇਹਦੀ ਵੀ ਨਿਲਾਮੀ ਕਰਦੇ ਹੋ ਇੱਥੇ ਜਿਹੜੀ ਜਗਾ ਹਾਲੇ ਅੱਜ ਦੀ ਡਫੰਕ ਹੋਈ ਹੈ ਇੱਥੇ ਕੁਝ ਖੰਸਲੀ ਜਿਹੜੀ ਹੈ ਆਲਰੇਡੀ ਬੰਦ ਪਈ ਆ ਬੜੇ ਸਾਲਾਂ ਤੋਂ ਜੀ ਤੇ ਫਿਰ ਉਹਨਾਂ ਦਾ ਕੀ ਨਿਸ਼ਾਨ ਜਿਹੜੀ ਬੰਦ ਪਈ ਆ ਚੀਜ਼ ਤੁਹਾਡੇ ਬਾਬੇ ਦਾਦੇ ਦੀ ਵਿਰਾਸਤ ਆ ਉਹਨੂੰ ਤੁਸੀਂ ਬੰਦ ਪਈ ਨੂੰ ਛੁੱਟ ਦਿਓਗੇ ਜਾਂ ਉਹਨੂੰ ਨਿਲਾਮ ਕਰਦੇ ਹੋਗੇ ਤੁਹਾਡੀਆਂ ਵਿਰਾਸਤਾਂ ਇੱਥੋਂ ਤੱਕ ਕੀ ਜਿਹੜਾ ਪਸ਼ੋਕਰ ਨੂੰ ਪੜੋ ਉਹ ਕਹਿੰਦੇ 700 ਸਾਲ ਪਹਿਲਾਂ ਇੱਥੇ ਮੰਦਿਰ ਸੀ ਢਾਇਆ ਗਿਆ ਦਵਾਰਾ ਬਣੂ ਇੱਥੇ ਬਣਾਇਆ ਨਾ ਮਾੜੀ ਗਲਤ ਨਹੀਂ ਉਹਨਾਂ ਨੇ ਆਪਣਾ ਪਸ਼ੋਕੜ ਸੰਭਾਲਿਆ ਉਹਨਾਂ ਵਜੂਦ ਦਿਖਾਇਆ ਤੇ ਜੇ ਇੱਥੇ ਪਸ਼ੋਕੜ ਦੀ ਗੱਲ ਆ ਗਈ ਜਿਉਂਦਾ ਰੱਖਣ ਦੀ ਕੱਲ ਨੂੰ ਤੁਸੀਂ ਕਹੋਗੇ ਵੀ ਦਰਬਾਰ ਸਾਹਿਬ ਦੀ ਹੁਣ ਲੋੜ ਹੀ ਨਹੀਂ ਐ ਇਸ ਰੋਵਰ ਪੂਰ ਕੇ ਤੇ ਪਾਰਕ ਬਣਾ ਦਿਓ ਦੁਕਾਨਾ ਬਣਾ ਦਿਓ ਇਹ ਗੱਲ ਗਲਤ ਹੈ ਇਹ ਵਿਰਾਸਤ ਹੈ ਇਹ ਆਮ ਜ਼ਮੀਨ ਨਹੀਂ ਇਹ ਆਮ ਕੋਈ ਕਬਜ਼ਾ ਨਹੀਂ ਇਸ ਕਰਕੇ ਇਹ ਗੁਰੂ ਕੀਆ ਵਿਰਾਸਤਾਂ ਨੇ ਜਿੱਥੇ ਗੁਰੂ ਸਾਹਿਬਾਂ ਨੇ ਯੋਗਦਾਨ ਪਾਏ ਉੱਥੇ ਇਥੋਂ ਦੇ ਜਿਹੜੇ ਧਰਮੀ ਲੋਕ ਸਨ ਚਾਹੇ ਉਹ ਸੱਚੇ ਸੁੱਚੇ ਮੁਸਲਮਾਨ ਭਰਾ ਸੀ ਈਸਾਈ ਸੀ ਹਿੰਦੂ ਸੀ ਜੈਨੀ ਸੀ ਬੁੱਧੀ ਸੀ ਕੋਈ ਵੀ ਸੀ ਮੈਂ ਇਥੇ ਆ ਕੇ ਤੁਹਾਡੇ ਚ ਵੇਖਿਆ ਜੀ ਸਾਰਿਆਂ ਨੇ ਯੋਗਦਾਨ ਉਸ ਵਕਤ ਵੀ ਪਾਏ ਤੇ ਅੱਜ ਜੇ ਹੰਸਲੀ ਬਚਾਉਣ ਵਾਲਿਆਂ ਚ ਕੋਈ ਖੜਾ ਹੈ ਤੇ ਨੀਲੀਆਂ ਪੱਗਾਂ ਵਾਲੇ ਵੇਚਣ ਤੇ ਲੱਗੇ ਹੋਏ ਨੇ ਜੱਥੇ ਦਾ ਆਹ ਤਿਲਕਾਂ ਵਾਲੇ ਇੱਥੇ ਬਚਾਉਣ ਆਏ ਹੋਏ ਹੁਣ ਇੱਥੇ ਤੁਸੀਂ ਕੀ ਕਹੋਗੇ ਇਹ ਵਿਰਾਸਤ ਦਾ ਮਸਲਾ ਹੈ ਇਸ ਲਈ ਕਿਸੇ ਵੀ ਕੀਮਤ ਤੇ ਅਸੀਂ ਇਹ ਸ਼੍ਰੋਮਣੀ ਕਮੇਟੀ ਨੂੰ ਵੇਚਣ ਨਹੀਂ ਦੇਵਾਂਗੇ ਔਰ ਅੱਜ ਅਸੀਂ ਕੋਰਟ ਦੇ ਵਿੱਚ ਸਟੇ ਵੀ ਲਾ ਦਿੱਤਾ ਅਸੀਂ ਉਹ ਉਹ ਵੀ ਕਾਰਵਾਈ ਕਰਾਂਗੇ ਸਵਾਲ ਹੈ ਕਿ ਕੰਮ ਸੰਭਾਲਣ ਦੀ ਕੋਈ ਨਹੀਂ ਹੈ ਉਹਦੇ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਆਉਣਾ ਚਾਹੀਦਾ ਸਾਂਭ ਸੰਭਾਲ ਲਈ ਸ਼੍ਰੋਮਣੀ ਕਮੇਟੀ ਅੱਗੇ ਆਵੇ ਲੋਕ ਨਾਲ ਨੇ ਸਰਕਾਰ ਜਿਹੜੀ ਆ ਉਹ ਗ੍ਰਾਂਟਾਂ ਦੇਣ ਨੂੰ ਤਿਆਰ ਬੈਠੀ ਹੰਸਲੀ ਵਾਸਤੇ ਇਹ ਗੁਰੂ ਰਾਮਦਾਸ ਜੀ ਦੇ ਘਰ ਨੂੰ ਸਮਰਪਿਤ ਹੋ ਕੇ ਕਰਨ ਨੂੰ ਤਿਆਰ ਨੇ ਸਾਰੇ ਇਸ ਨੁਕਤੇ ਤੇ ਆ ਕੇ Hindu Muslim ਜਾਂ ਰਾਜਨੀਤੀ ਆ ਦੂਜੀ ਤੀਜੀ ਇਹ ਸਾਰੀ ਖਤਮ ਹੋ ਜਾਣੀ ਤੁਹਾਡਾ ਨੈਕਸਟ ਐਕਸ਼ਨ ਕੀ ਹੈ ਨੈਕਸਟ ਅਗਲਾ ਐਕਸ਼ਨ ਸਾਡਾ ਇਹੀ ਹੋਗਾ ਕਿ ਜੇ ਕੱਲ ਨੂੰ ਨਾ ਰੁਕੇ ਅੱਜ ਸ਼ਾਮ ਤੱਕ ਇਹਨਾਂ ਨੇ ਇਹ ਫੈਸਲਾ ਵਾਪਸ ਨਾ ਲਿਆ ਤੇ ਸਵੇਰੇ 11 ਵਜੇ ਇਹਨਾਂ ਨੇ ਬੋਲੀ ਕਰਾਉਣ ਆਉਣਾ ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਬੋਲੀ ਰੋਕਣ ਵਾਸਤੇ 9 ਵਜੇ ਆ ਜੀ ਤੁਹਾਨੂੰ ਸਾਰਿਆਂ ਇਹਨਾਂ 11 ਵਜੇ ਬੋਲੀ ਸ਼ੁਰੂ ਕਰਨੀ ਹੈ ਅਸੀਂ 9 ਵਜੇ ਇਹਨਾਂ ਦੀ ਬੋਲੀ ਰੋਕਣੀ ਹੋਊਗੀ ਵਿਰਾਸਤਨੀ ਵਿੱਚ ਡੇਢੀ ਇਹਦੀ ਹੁਣ ਆ ਗਿਆ ਤੁਸੀਂ ਦਿਓ ਵੀ ਸਹਿਮਤ ਹੋ ਬਿਲਕੁਲ ਸਹਿਮਤ ਸਾਰੇ ਸਾਰੇ ਕੀ ਕਰਕੇ ਸਾਰੇ ਛੱਡ ਕੇ ਦਿਓ ਆਗੇ ਫਿਰ ਜੇ ਸ਼ਾਮ ਤੱਕ ਸ਼੍ਰੋਮਣੀ ਕਮੇਟੀ ਨੇ ਹੰਸਲੀ ਵੇਚਣ ਵਾਲਾ ਵਿਰਾਸਤ ਸਿੱਖਾਂ ਦੀ ਗੁਰੂਪੰਥ ਦੀ ਅੰਮ੍ਰਿਤਸਰ ਸਾਹਿਬ ਦੀ ਇਹ ਵਾਪਸ ਨਾ ਲਿਆ ਤੇ ਕੱਲ 11 ਵਜੇ ਫਿਰ ਉਹ ਸੰਤਾਂ ਵਾਲੀ ਗੱਲ ਚੇਤੇ ਰੱਖਿਓ ਉਹ ਕਿਸੇ ਸਿੰਘ ਦਾ ਘਰ ਵੇਚਣ ਲੱਗੇ ਸੀ ਤੇ ਸਿੰਘ ਸੰਤਾਂ ਨੇ ਕਿਹਾ ਹੀ ਬੋਲੀ ਉਹ ਦਿਓ ਜਿਹੜਾ ਮਾਂ ਦੇ ਪੇਟੋਂ ਦੋ ਸਿਰ ਲੈ ਕੇ ਜੰਮਿਆ ਕਿਉਂਕਿ ਬੋਲੀ ਤੋਂ ਬਾਅਦ ਇਹਨਾਂ ਨਿਕਲਾ ਦੇਣਾ ਜਿਹੜੇ ਪਿੱਛੇ ਖੜੇ ਇਹੋ ਇਹ ਧਿਆਨ ਰੱਖਿਓ ਸੋਨਿਆ ਸਤਿ ਸ਼੍ਰੀ ਅਕਾਲ ਇਹਨਾਂ ਨੇ ਅਮਰਕੋਟ ਗੁਰਦੁਆਰਾ ਸਾਹਿਬ ਇਹੀ ਆਸੇਂਗੇ ਸਾਬ ਮੈਂ ਤੇ ਅੱਜ ਦਰਸ਼ਨ ਕੀਤੇ ਇੱਥੇ ਆ ਕੇ ਇਹਨਾਂ ਦੇ ਬਲਾਵੇ ਤੇ ਮਨਪ੍ਰੀਤ ਸਿੰਘ ਹੋਣਾ ਨਾ ਸਾਰੇ ਵੀਰਾਂ ਨੇ ਸਹਿਯਾ ਦਿੱਤਾ ਭਾਈ ਸਾਹਿਬ ਤੁਸੀਂ ਅੱਗੇ ਵੀ ਵਿਰਾਸਤਾਂ ਦੀ ਆਵਾਜ਼ ਦਿੰਨੇ ਹੋ ਅੱਜ ਵੀ ਸਾਡੇ ਕੋਲੇ ਆਓ ਇਹ ਵਿਰਾਸਤ ਬਚਾਉਣੀ ਬਹੁਤ ਲਾਜ਼ਮੀ ਹੈ ਤੇ ਮੈਂ ਤੁਹਾਡਾ ਪੱਤਰਕਾਰ ਕੱਲ ਨੂੰ ਹੋਰ ਕਿਤੇ ਬੋਲੀ ਕਰ ਲੈਂਦੇ ਆ ਜਿੱਥੇ ਵੀ ਇੱਥੇ ਮੋਸਲਾ ਲਾਦੇ ਤੋਂ ਕਿ ਹੋਰ ਬੋਲੀ ਹੁੰਦੀ ਬੇਪੀ ਕਰੂਗੀ ਬੋਲੀ ਜਿੱਥੇ ਮਰਜ਼ੀ ਕਰ ਲੈਣ ਜੀ ਕਾਨੂੰਨ ਮੁਤਾਬਕ ਗੁਰਦੁਆਰੇ ਐਕਟ ਦੇ ਅਨੁਸਾਰ ਇਹ ਗੈਰਕਾਨੂੰਨੀ ਆ ਤੇ ਸੁਪਰੀਮ ਕੋਰਟ ਹਾਈ ਕੋਰਟ ਕਿਥੇ ਥਾਂ ਤੇ ਬੈਠਾ ਹੋਇਆ ਫਿਕਰ ਨਾ ਕਰੋ ਇਹਨਾਂ ਨੂੰ ਠੋਕੇ ਰੱਖਾਂਗੇ ਉੱਥੇ ਅਸੀਂ ਸਾਡੀ ਟੀਮ ਲੀਗਲ ਪਹੁੰਚ ਗਈ ਹੋਈ ਆ ਅਦਾਲਤ ਵਿੱਚ ਫਾਇਦਾ ਤਿੰਨ ਚੋਰਾਂ ਨੂੰ ਪਤਾ ਹੋਊਗਾ ਕਿੰਨਾ ਕਿਹਾ ਜੀ ਆਪਾਂ ਕਿਹੜਾ ਇਸ ਚੱਕਰ ਚ ਸਾਨੂੰ ਤਾਂ ਇੰਨਾ ਆ ਸਾਨੂੰ ਤਾਂ ਇਹਦਾ ਮਤਲਬ ਇਸ ਜਗ੍ਹਾ ਨੂੰ ਬਚਾਉਣਾ ਹੈ ਇਹ ਹੁਣ ਪਤਾ ਨਹੀਂ ਇਹਨਾਂ ਦੇ ਦਸਲ ਮਤਾ ਤਿੰਨ ਕਿਲੇ ਆ ਲਾਮ ਜਾਦੀ ਆ 50 ਫੁੱਟ ਚੌੜੀ ਆ ਲੰਮੀ ਜਾਦੀ ਆ ਪਰ ਉਹ ਸੋਚੀ ਬੈਠੇ ਨੇ ਕਿ ਇਹਦੇ ਪਲਾਟ ਕੱਟ ਕੇ ਤੇ ਇਹਦਾ ਅਸੀਂ ਛੇਤੀ ਤੋਂ ਛੇਤੀ ਆਪਣੇ ਚਹੇਤਿਆਂ ਨੂੰ ਦੇ ਦਈਏ ਧਿਆਨ ਵਾਲੀਆਂ ਇਲੈਕਸ਼ਨ ਵਾਲੀ ਪ੍ਰਬੰਧ ਹੋ ਜਾਣ 27 ਦੀਆਂ ਕਿ ਉਹ ਸੌਖੀਆਂ ਲੜੀਆਂ ਹੁਣ ਅਸਲੀ ਸਰ ਤੇ ਲੜਨੀਆਂ ਹੋਣੀਆਂ ਨਾ ਜਿੰਨੇ ਚਿਰ ਨੂੰ ਅਦਾਲਤ ਦਾ ਫੈਸਲਾ ਆਉਣਾ ਉਹਨੇ ਚਿਰ ਨੂੰ ਤਾਂ ਕੱਲ ਨੂੰ ਫਿਰ ਦੀ ਬੋਲੀ ਹੋਈ ਨਹੀਂ ਨਹੀਂ ਅਦਾਲਤ ਦਾ ਜਦੋਂ ਇੱਕ ਧਿਆਨ ਰੱਖਿਓ ਤੁਸੀਂ ਪੱਤਰਕਾਰ ਭਰਾਓ ਜਿਹੜੀ ਅੱਜ ਫਾਈਲ ਮੇਰੀ ਜਮ੍ਹਾਂ ਹੋ ਗਈ ਜਦ ਤੱਕ ਉਹਦਾ ਜਵਾਬ ਨਹੀਂ ਆਉਂਦਾ ਪ੍ਰਸ਼ਾਸਨ ਨੂੰ ਇੱਥੇ ਬੈਠਣਾ ਪੈਣਾ ਹੈ ਤੁਹਾਡੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਅਗਰ ਸ਼੍ਰੋਮਣੀ ਕਮੇਟੀ ਨੇ ਫੈਸਲਾ ਨਾ ਵਾਪਸ ਲਿਆ ਅਸੀਂ ਰੋਕਣਾ ਹੈ ਉਸ ਰੋਕ ਰਕਈਏ ਚ ਕੋਈ ਘਟਨਾ ਵਾਪਰੀ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਊ ਅਸੀਂ ਸ਼ਾਮ ਤੱਕ ਚਿੱਠੀ ਪ੍ਰਸ਼ਾਸਨ ਨੂੰ ਨਹੀਂ ਦੇ ਰਹੇ ਆ ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਸੀ ਇਸ ਲੜਾਈ ਨੂੰ ਰੋਕ ਕੇ ਤੇ ਆ ਮੈਂ ਦਿਖਾ ਦਿੰਦਾ ਇਹ ਸਵੇਰੇ ਐ ਜੀ ਪੀਸੀ ਦੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅਸੀਂ ਦੇ ਚੁੱਕੇ ਆ ਇਹ ਹੀ ਚਿੱਠੀ ਸਾਡੀ ਕੋਰਟ ਵਿੱਚ ਚਲੀ ਗਈ ਹੈ ਇਹ ਹੀ ਚਿੱਠੀ ਅਸੀਂ ਸ਼ਾਮ ਤੱਕ ਹੁਣ ਆ ਸਾਡੀ ਟੀਮ ਪ੍ਰਸ਼ਾਸਨ ਤੱਕ ਦੇਵੇਗੀ ਤਾਂ ਕਿ ਇਹਨਾਂ ਨੂੰ ਰੋਕਿਆ ਜਾਵੇ ਕਾਨੂੰਨਨ ਤੌਰ ਤੇ ਅਸੀਂ ਪਹਿਲ ਰੱਖ ਰਹੇ ਹਾਂ ਕਿ ਕਾਨੂੰਨ ਅਨੁਸਾਰ ਇਹ ਗਲਤ ਹੋ ਰਿਹਾ ਹੈ ਸਿੱਖਾਂ ਦੀਆਂ ਭਾਵਨਾਵਾਂ ਸਿੱਖ ਸੰਗਤਾਂ ਦੀਆਂ ਅਨੁਸਾਰ ਇਹ ਗਲਤ ਹੋ ਰਿਹਾ ਹੈ ਇਹ ਗੁਰੂ ਕੀਆਂ ਜ਼ਮੀਨਾਂ ਤੇ ਡਾਕਾ ਹੈ ਇਹ ਗੁਰੂ ਕੇ ਜਿਹੜੇ ਇਤਿਹਾਸਕ ਵਿਰਾਸਤਾ ਨੇ ਉਹਨਾਂ ਨੂੰ ਖਤਮ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੈ ਜਿਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਹਾਂਜੀ ਇਹ ਗੱਲ ਸੱਚੀ ਹੈ ਜੀ 22000 ਰੁਪਏ ਜਗ੍ਹਾ ਤੋਂ ਪਤਾ ਲੱਗਾ ਜੀ ਕਿ 22000 ਰੁਪਏ ਗੱਲ ਦਾ ਰੇਟ ਕੱਟਿਆ ਤੇ ਇਸ ਤੋਂ ਕਰੋੜਾਂ ਰੁਪਏ ਹੋ ਜੂਗਾ ਇਹ ਸ਼ਰਮਣੀ ਕਮੇਟੀ ਦੇ ਠੇਕੇਦਾਰਾਂ ਨੂੰ ਪਤਾ ਹੋਣਾ ਜੀ ਕਿਉਂਕਿ ਮੈਂ ਠੇਕੇਦਾਰ ਨਹੀਂ ਮੈਂ ਤੁਹਾਡੀ ਤਰ੍ਹਾਂ ਆਵਾਜ਼ ਦੇਣ ਆਇਆ ਅੱਛਾ ਉਹ ਕਹਿ ਰਹੇ ਨਹੀਂ ਸੀ ਕਿ ਕੋਈ ਪਿੱਛੇ ਵੀ ਇਹ ਗੱਲ ਦਾ ਮਸਲਾ ਉੱਠਿਆ ਸੀ ਉਹਨਾਂ ਨੇ ਕਿਹਾ ਕਿ ਬਿਲਕੁਲ ਖਾਲੀ ਲਈ ਅਸਲੀ ਪਿੱਤੀ ਸਾਈਡ ਤੇ ਹੈ ਜਿੱਥੇ ਖਾਲੀ ਪਈ ਹੈ ਇਦਾਂ ਮਤਲਬ ਜਿਹੜੀਆਂ ਖਾਲੀ ਜਗ੍ਹਾ ਪਈਆਂ ਨੇ ਪੰਚਾਇਤੀ ਆ ਚਰਾਂਦਾ ਨੇ ਸਾਡੇ ਉਹ ਰੂੜੀ ਖਾਨੇ ਸੀ ਹੱਡੋ ਰੋੜੇ ਸੀ ਉਹ ਬੇਈਮਾਨੋ ਛੱਪੜ ਢਾਬਾਂ ਸਾਰਾ ਕੁਝ ਤੁਸੀਂ ਸਿਕੰਦਰ ਦੇ ਪਿਓ ਹੋ ਉਹਨੇ ਤੇ ਹੱਥ ਬਾਹਰ ਕਢਾਤੇ ਪੇ ਅਰਥੀ ਚੋਂ ਬਾਹਰ ਕਢਦੇ ਹੋ ਲੋਕਾਂ ਨੂੰ ਪਤਾ ਲੱਗੇ ਲੋਕਾਂ ਦੀਆਂ ਜ਼ਮੀਨਾਂ ਵੇਚਣ ਵਾਲਾ ਖਾਲੀ ਹੱਥ ਜਾ ਰਿਹਾ ਇਹ ਪਿਓ ਦੇ ਪੁੱਤ ਕਹਿੰਦੇ ਛੱਡ ਕੇ ਵੀ ਕੱਖ ਨਹੀਂ ਜਾਣਾ ਸਰਕਾਰਾਂ ਨੂੰ ਨਹੀਂ ਪਤਾ ਲੱਗਦਾ ਸਾਡੋ ਜੇ ਤੁਸੀਂ ਇੰਨਾ ਦਰਦ ਲੈ ਜੀ ਸਰਕਾਰਾਂ ਨੂੰ ਪਤਾ ਲੱਗਾ ਸਰਕਾਰਾਂ ਨੂੰ ਸਭ ਪਤਾ ਹੋਊ ਜੀ ਐਡੇ ਚੂਚੇ ਤਾਂ ਹੈ ਨਹੀਂ ਮੈਂ ਕੀ ਬੋਲਦਾ ਐ ਮੈਂ ਕਿੱਥੇ ਜਾ ਰਿਹਾ ਐ சிஐடி ਸਾਡੇ ਮਗਰ ਰੱਖੀ ਹੋਈ ਆ ਇੱਥੇ ਮੈਂ ਹੁਣੇ ਕਿਸੇ ਕੰਦ ਤੇ ਖਾਲਿਸਤਾਨ ਲਿਖ ਦੇਣਾ ਅੱਛਾ ਵੀ ਘੰਟਿਆਂ ਚ ਮੈਨੂੰ ਚੱਕ ਕੇ ਲੈ ਜਾਣਗੇ ਇਹਨਾਂ ਨੂੰ ਦੀਦਾ ਆ ਵੀ ਇਹਨਾਂ ਨੂੰ ਦੀਦਾ ਤੇ ਫਿਰ ਬਹੁਤ ਸਾਰੇ ਮੰਗਾ ਲਟਕੀਆਂ ਪਈਆਂ ਤੁਹਾਨੂੰ ਲੱਗਦਾ ਦੋ ਤਿੰਨ ਦਿਨ ਦੇ ਵਿੱਚ ਤੁਹਾਨੂੰ ਇਹ ਮੰਗਾਂ ਦੀ ਬੋਥ ਪੂਰੀ ਹੋ ਜਾਊਗੀ ਦੇਖੋ ਜੀ ਸਾਡਾ ਗੱਲ ਮਕਸਦ ਮੰਗ ਪੂਰੀ ਹੋਣਾ ਨਾ ਹੋਣਾ ਨਹੀਂ ਇਹ ਆਪਣੀ ਲੜਾਈਏ ਲੋਕਤੰਤਰ ਆ ਤੇ ਭਗਵੰਤ ਮਾਨ ਪੰਜਾਬ ਸਰਕਾਰ ਇਹ ਧਿਆਨ ਚ ਰੱਖ ਲੈ ਜੇ ਪਹਿਲਿਆਂ ਦੀ ਤਰ੍ਹਾਂ ਕਰੇਗਾ ਤੇ ਇਨ੍ਹਾਂ ਲੋਕਾਂ ਨੇ ਤੈਨੂੰ ਮੁੱਖ ਮੰਤਰੀ ਬਣਾਇਆ ਤੇ ਇਨ੍ਹਾਂ ਲੋਕਾਂ ਨੇ ਤੈਨੂੰ ਮਜਬੂਰ ਕਰ ਦੇਣਾ ਵਿਆਹਾਂ ਚ ਗਿੱਦਾ ਪਾਉਣ ਵਾਸਤੇ ਚੇਤਾ ਰੱਖ ਲੀ। ਇਨ੍ਹਾਂ ਲੋਕਾਂ ਨਾਲ ਬਹੁਗੇ ਤੁਸੀਂ ਜੀ ਕੱਲੂ ਕਿਵੇਂ ਧਰਨਾ ਪ੍ਰਦਰਸ਼ਨ ਕਰਨਾ ਪਿਆ ਜੀ ਲੋਕ ਤੁਹਾਡੇ ਮਗਰ ਖੜੇ ਨਹੀਂ ਆ। ਸਵੇਰੇ 9 ਵਜੇ ਅਸੀਂ ਇੱਥੇ ਹੋਵਾਂਗੇ ਜੀ। ਤੁਸੀਂ ਕਹਿ ਰਹੇ ਹੋ ਲੋਕ ਇਹ ਲੋਕ ਜ਼ਰੂਰ ਆਉਣਗੇ। ਠੀਕ ਹੈ। ਇਨ੍ਹਾਂ ਨੂੰ ਹਸਲੀ ਵਿਰਾਸਤ ਬਚਾਉਣ ਨਾਲ ਮਤਲਬ ਆਪਣੇ ਹੋਰ ਕਾਹੇ ਨਾਲ ਨਹੀਂ। ਇਨ੍ਹਾਂ ਜ਼ਮੀਨਾਂ ਤੱਕ ਦਿੱਤੀਆਂ ਨੇ ਭੀ ਜਿਉਂਦੀ ਰਹਿਣ ਦਿਓ। ਔਰ ਰਹੀ ਗੱਲ ਉੱਥੇ ਤਾਂ ਇਹ ਲੜਾਈ ਲੜੀ ਜਾਂਦੀ ਐ ਅੱਤ ਹੀ ਰਣ ਮੈ ਤਾਂ ਬਜੂਜ ਮਰੂ ਜਦੋਂ ਐਲਾਨ ਕਰ ਦਿੱਤਾ ਤੇ ਫਿਰ ਤੁਹਾਡਾ ਪਤਾ ਹੀ ਐ ਵੀ ਸਿੱਖ ਅਰਦਾਸ ਕਰਕੇ ਕਦੇ ਪਛਾਹ ਮੁਰਦਾ ਨਹੀਂ ਪਹੁੰਚਾਂਗੇ ਜ਼ਰੂਰ ਤੇ ਬੇਨਤੀ ਕਰਨੀ ਚਾਹੁੰਦੇ ਆ ਕਿ ਇਹ ਸਿੱਖਾਂ ਦੀ ਵਿਰਾਸਤ ਆ ਇਸ ਹਸਲ ਨੂੰ ਸਾਮ ਸੰਭਾਲ ਕੇ ਰੱਖਿਆ ਜਾਵੇ ਇਸ ਜਗ੍ਹਾ ਤੋਂ 5 ਸਰੋਵਰਾਂ ਨੂੰ ਜਲ ਜਾਂਦਾ ਸੀ ਜੀ ਤੇ ਅੱਜ ਇਸ ਜਗ੍ਹਾ ਦੀ ਜਿਹੜੀ ਐ ਕਿ ਨਿਲਾਮੀ ਕਰਨ ਜਾ ਰਹੀ ਐ ਐਸਜੀਬੀਸੀ ਅਗਰ ਐਸ ਜਗ੍ਹਾ ਦੀ ਨਿਲਾਮੀ ਹੁੰਦੀ ਐ ਤੇ ਇਹਦੇ ਖੱਬੇ ਸੱਜੇ ਲੱਗਦੀਆਂ ਚਾਰ ਵਾਡਾਾਂ ਜਿਹਦੀ 15 ਤੋਂ 20 ਹਜ਼ਾਰ ਦੀ ਆਬਾਦੀ ਹੈ ਇਹ ਲੋਕੀ ਬੇਸਿਕ ਫੈਸਿਲਿਟੀਆਂ ਤੋਂ ਵੀ ਖਤਮ ਹੋ ਜਗੇ ਅਗਰ ਕਿਸੇ ਨੂੰ ਐਮਰਜੈਂਸੀ ਪੈ ਜਾਂਦੀ ਆ ਨਾ ਤੇ ਇੱਥੇ ਕੋਈ ਐਂਬੂਲੈਂਸ ਆ ਸਕਦੀ ਆ ਨਾ ਫਾਇਰ ਬ੍ਰਿਗੇਡ ਆ ਸਕਦੀ ਆ ਤੇ ਨਾ ਹੀ ਕੋਈ ਟਰਾਲੀ ਵਗੈਰਾ ਕੰਸਟਰਕਟ ਦਾ ਕੋਈ ਕੰਮ ਨਹੀਂ ਇਸ ਤਰ੍ਹਾਂ ਸਾਡੀ ਸਭ ਸੰਗਤਾਂ ਦੀ ਮੰਗ ਹੈ ਕਿ ਜਿਹੜਾ ਗੁਰਦੁਆਰਾ ਸਾਹਿਬ ਆ ਇਹਨੂੰ ਵੱਡਾ ਕਰ ਦਿੱਤਾ ਜਾਵੇ ਇਹਦਾ ਹਾਲ ਜਿਹੜਾ ਵੱਡਾ ਕਰਕੇ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇ ਕਿ ਲੋਕ ਖੁਸ਼ੀ ਗਮੀ ਦੇ ਸਮਾਗਮ ਜਿਹੜੇ ਆ ਇਸ ਗੁਰਦੁਆਰਾ ਸਾਹਿਬ ਕਰ ਸਕਣ ਤੇ ਜਿਦੇ ਨਾਲ ਕਿ ਐਸਜੀਪੀਸੀਡੀ ਵੀ ਆਮਦਨਵਾਸ ਸਕੇ ਤੇ ਇਹ ਹਸਲੀ ਦੀ ਵਿਰਾਸਤ ਨੂੰ ਵੀ ਸਾਂਭ ਕੇ ਰੱਖਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ